ਲਓ ਜੀ ਬਈ, ਆਹ ਭੈਣ ਨੂੰ ਦਿਲੋਂ ਸਲੂਟ ਆ। ਇਹ ਭੈਣ ਉਹਨਾਂ ਲੋਕਾਂ ਲਈ ਇੱਕ ਬਹੁਤ ਵੱਡੀ ਮਿਸਾਲ ਆ ਆ ਜਿਹੜੇ ਮੰਗ ਕੇ ਖਾਣ ਵਿੱਚ ਵਿਸ਼ਵਾਸ ਰੱਖਦੇ ਆ। ਦੇਖੋ, ਭੈਣ ਇੱਕ ਬਹੁਤ ਹੀ ਗਰੀਬ ਪਰਿਵਾਰ ਵਿੱਚੋਂ ਆ ਤੇ ਉੱਪਰੋਂ ਜਣੇਪੇ ਵਿੱਚ ਆ, ਪਰ ਫਿਰ ਵੀ ਭੈਣ ਨੇ ਹਿੰਮਤ ਨਹੀਂ ਹਾਰੀ। ਆਪਣੀ ਮਿਹਨਤ ਮਜ਼ਦੂਰੀ ਕਰਕੇ ਦੋ ਵਕਤ ਦੀ ਰੋਟੀ ਖਾਂਦੀ ਆ। ਤੇ ਆ ਇੱਕ ਵੀਰ ਇਸ ਭੈਣ ਕੋਲੇ ਆ ਕੇ ਕਹਿਣ ਲੱਗਿਆ ਕਿ ਦੀਦੀ, ਮੇਰਾ ਪਰਸ ਗੁੰਮ ਹੋ ਗਿਆ, ਮੈਨੂੰ ਸਿਰਫ ਦਸ ਰੁਪਈਆਂ ਦੀ ਲੋੜ ਆ, ਮੈਂ ਆਪਣੇ ਘਰ ਜਾਣਾ। ਤੇ ਇਸ ਗਰੀਬ ਭੈਣ ਨੇ ਆਪਣਾ ਇਨਸਾਨੀਅਤ ਦਾ ਫਰਜ਼ ਬਹੁਤ ਹੀ ਵਧੀਆ ਨਿਭਾਇਆ ਬਈ, ਉਸ ਵੀਰ ਨੂੰ ਦਸ ਰੁਪਈਏ ਦੇ ਕੇ। ਇਸੇ ਕਰਕੇ ਤਾਂ ਕਹਿੰਦੇ ਕਿ ਗਰੀਬ ਦਾ ਦਿਲ ਬਹੁਤ ਵੱਡਾ ਹੁੰਦਾ। ਦੇਖੋ, ਉਸ ਭੈਣ ਨੇ ਮੁਸਕਰਾ ਕੇ ਐ ਖੁਸ਼ ਹੋ ਕੇ ਉਸ ਵੀਰ ਨੂੰ ਦਸ ਰੁਪਈਏ ਦਿੱਤੇ ਆ। ਤੇ ਇਹ ਵੀਰ ਨੇ ਸਿਰਫ ਇੱਕ ਬਹਾਨਾ ਸੀ ਇਸ ਭੈਣ ਦੀ ਹੈਲਪ ਕਰਨ ਦਾ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ, ਬਹੁਤ ਵੱਡਾ ਮੈਸੇਜ ਆ। ਦੇਖੋ, ਇਹ ਵੀਰ ਕਿਸੇ ਡਾਂਸ ਦੇ ਵਿੱਚ ਕੰਮ ਕਰਦਾ ਤੇ ਲੋਕ ਇਹਨੂੰ ਦਸ ਦਸ ਵੀਹ ਵੀਹ ਰੁਪਈਏ ਦਿੰਦੇ ਆ, ਤੇ ਇਹ ਵੀਰ ਨੇ ਉਹ ਹੀ ਇਕੱਠੇ ਕਰਕੇ ਦਾਨ ਦਸਵੰਧ ਕਿਸੇ ਗਰੀਬ ਨੂੰ ਦੇਣਾ ਹੁੰਦਾ। ਬਹੁਤ ਵੱਡਾ ਮੈਸੇਜ ਆ ਵੀਡੀਓ ਦੇ ਵਿੱਚ ਬਈ। ਵੀਰ ਨੇ ਉਸ ਭੈਣ ਦੇ ਨਾਲ ਇੱਕ ਰਾਬਤਾ ਕਾਇਮ ਕੀਤਾ, ਕਿਸੇ ਬਹਾਨੇ ਬੁਲਾ ਕੇ ਆਪਣੀ ਭੈਣ ਸਮਝਿਆ, ਤੇ ਉਹ ਭੈਣ ਨੇ ਵੀ ਇਨਸਾਨੀਅਤ ਦਾ ਫਰਜ਼ ਸਮਝਿਆ ਵੀ ਇਸ ਵੀਰ ਦੀ ਮੈਨੂੰ ਮਦਦ ਕਰਨੀ ਚਾਹੀਦੀ ਆ। ਤੇ ਦੇਖੋ, ਉਹ ਵੀਰ ਨੇ ਜਿਹੜੇ ਦਸ ਰੁਪਏ ਦਿੱਤੇ ਸੀ, ਕਹਿੰਦਾ ਦੀਦੀ, ਮੈਂ ਇਹ ਦਸ ਰੁਪਏ ਬਹੁਤ ਹੀ ਸੰਭਾਲ ਕੇ ਰੱਖੂੰਗਾ, ਜਿਹੜਾ ਤੂੰ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ, ਤੂੰ ਗਰੀਬ ਹੋਣ ਦੇ ਬਾਵਜੂਦ ਵੀ ਆਪਣਾ ਫਰਜ਼ ਨਿਭਾਇਆ ਤੇ ਮੈਨੂੰ ਦਸ ਰੁਪਏ ਦਿੱਤੇ ਆ। ਤੇ ਆ ਲੈ, ਇਹ ਆ ਮੇਰੀ ਮਿਹਨਤ ਮਜ਼ਦੂਰੀ, ਬਹੁਤ ਹੀ ਮਿਹਨਤ ਦੇ ਨਾਲ ਮੇਰੀ ਕਮਾਈ ਹੁੰਦੀ ਆ। ਦਸ ਦਸ ਰੁਪਏ ਮੈਂ ਇਕੱਠੇ ਕਰਦਾ ਡਾਂਸ ਵਿੱਚ ਕੰਮ ਕਰਕੇ, ਲੋਕਾਂ ਦਾ ਮਨੋਰੰਜਨ ਕਰਕੇ। ਦੇਖੋ ਵੀ, ਇਹੋ ਜਿਹੇ ਇਨਸਾਨ ਲਈ ਭਾਵੇਂ ਲਾਈਕ ਕਮੈਂਟ ਨਾ ਕਰਿਓ, ਦੁਆ ਕਰਿਆ ਕਰੋ ਜਿਹੜਾ ਕਿਸੇ ਦੀ ਹੈਲਪ ਕਰਦਾ। ਤੇ ਆਹ ਵੀਰ ਨੇ ਇਸ ਭੈਣ ਦੀ ਬਹੁਤ ਵੱਡੀ ਮਦਦ ਕੀਤੀ ਆ। ਤੇ ਵੀਰ ਲਈ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।